ਆਪ ਸਭ ਦਾ ਸਵਾਗਤ ਕਰਦੇ ਹਾਂ PM Shri Government Senior Secondary School Boys ਫਤਿਹਗੜ ਚੂੜੀਆਂ ਵਿੱਚ। ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਅੱਜ ਦੀਆਂ ਜੋ ਮੇਨ ਖਬਰਾਂ ਨੇ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕਰਨ ਲਈ। ਇਸ ਦੇ ਲਈ ਸਾਡੇ ਵਿੱਚ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਇਲਾਕੇ ਦੇ ਬਹੁਤ ਹੀ ਉੱਘੇ ਪੱਤਰਕਾਰ ਤੇ ਸੰਪਾਦਕ ਸ਼੍ਰੀ ਧਰਮਿੰਦਰ ਜੀ ਬਾਠ। ਬਾਠ ਸਾਹਿਬ, ਆਪ ਦਾ ਸਕੂਲ ਆਉਣ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਬਾਠ ਸਾਹਿਬ, ਤੁਸੀਂ ਇਹਨਾਂ ਬੱਚਿਆਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਜਿਹੜੀਆਂ ਅਖਬਾਰਾਂ ਜਾਂ ਖਬਰਾਂ ਨੇ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਇਹਨਾਂ ਦੇ ਕੰਮ ਆਉਣਗੀਆਂ, ਜਾਂ ਅੱਜ ਦੀਆਂ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਆਪਣਾ ਵਿਚਾਰ ਜਿਹੜਾ ਵਾ ਜ਼ਰੂਰ ਦਿਓ ਜੀ। ਹਾਂਜੀ, ਅੱਜ ਦੀਆਂ ਖਬਰਾਂ।
ਇਹ ਸਾਰੇ ਤੁਹਾਡੇ ਅਧਿਆਪਕ ਸਾਥੀਆਂ ਤੇ ਬੱਚਿਆਂ ਦਾ ਸਵਾਗਤ ਹੈ ਜੀ। ਇਹ ਬੱਚਿਓ, ਇਹ ਜੇ ਆਪਾਂ ਗੱਲ ਕਰੀਏ ਨਿਊਜ਼ ਪੇਪਰ ਦੀ, ਤੇ ਇਹ ਸਾਡੀ ਜ਼ਿੰਦਗੀ ਵਿੱਚ ਇਹ ਬਹੁਤ ਹੀ ਜ਼ਰੂਰੀ ਹੈ ਤੇ ਇਹ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ। ਆਪਾਂ ਪੜ੍ਹਾਈ ਦੇ ਨਾਲ ਨਾਲ ਅਖਬਾਰ ਦੀ ਜਿਹੜੀ ਪੜ੍ਹਨ ਦੀ ਸਾਡੀ ਰੋਜ਼ ਦੀ ਇਹ ਰੁਚੀ ਆ, ਉਸ ਨੂੰ ਜ਼ਰੂਰ ਪੈਦਾ ਕਰਨਾ ਹੈ, ਕਿਉਂਕਿ ਅਖਬਾਰ ਦੇ ਵਿੱਚ ਅਸੀਂ ਪੜ੍ਹਾਈ ਦੇ ਨਾਲ ਨਾਲ ਉਹ ਚੀਜ਼ਾਂ ਹਾਸਲ ਕਰ ਸਕਦੇ ਹਾਂ ਜਿਹੜੀਆਂ ਕਿ ਸਾਨੂੰ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਾਡੇ ਕੰਮ ਆਉਣਗੀਆਂ। ਅਖਬਾਰ ਪੜ੍ਹਨ ਦਾ ਮੇਨ ਮਕਸਦ ਹੁੰਦਾ ਹੈ ਕਿ ਸਾਨੂੰ ਇਹਦੇ ਵਿੱਚੋਂ ਬਹੁਤ ਸਾਰੀ ਜਾਣਕਾਰੀ ਹਾਸਲ ਮਿਲਦੀ, ਸਾਨੂੰ ਪੂਰੇ ਵਿਸ਼ਵ ਦੀ ਵੀ ਇਸ ਵਿੱਚੋਂ ਜਾਣਕਾਰੀ ਮਿਲਦੀ ਹੈ, ਸਾਡੇ ਦੇਸ਼ ਦੀ ਜਾਣਕਾਰੀ ਮਿਲਦੀ ਹੈ, ਦੇਸ਼ ਤੋਂ ਇਲਾਵਾ ਪੰਜਾਬ ਦੀ, ਪੰਜਾਬ ਤੋਂ ਬਾਅਦ ਸਾਡੇ ਜ਼ਿਲ੍ਹੇ ਦੀ, ਸਾਡੇ ਗਲੀ ਮੁਹੱਲਿਆਂ ਦੀ, ਇਸ ਤੋਂ ਇਲਾਵਾ ਇਤਿਹਾਸ ਨਾਲ ਵੀ ਇਹਦੇ ਵਿੱਚ ਜੁੜੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਅਖਬਾਰਾਂ ਵਿੱਚ ਨਸ਼ਰ ਹੁੰਦੀਆਂ, ਆਰਟੀਕਲ ਜਿਹੜੇ ਹੁੰਦੇ ਨੇ ਕਿ ਜਿਹਦੇ ਵਿੱਚ ਵੀ ਸਾਡਾ ਇਹ ਵੱਖ-ਵੱਖ ਦੇਸ਼ਾਂ ਦੇ, ਸਾਡੇ ਪੰਜਾਬ ਦੇ, ਸਾਡੇ ਆਪਾਂ ਕਿਸੇ ਕੌਮ ਨਾਲ ਸੰਬੰਧਿਤ ਹਾਂ, ਜਾਂ ਸਾਡੇ ਜਿਹੜੇ ਵੰਸ਼ ਜਾਂ ਰਾਜੇ ਮਹਾਰਾਜੇ, ਜੋ ਵੀ ਸਾਡੇ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਨੇ, ਗੁਰੂ ਸਾਡੇ ਜਿਹੜੇ ਨੇ, ਉਹਨਾਂ ਦੀਆਂ ਵੀ ਇਹ ਜਿਹੜੀਆਂ ਆਰਟੀਕਲ ਜਾਂ ਉਹਨਾਂ ਦੇ ਇਤਿਹਾਸ ਬਾਰੇ ਵੀ ਅਖਬਾਰਾਂ ਵਿੱਚ ਦੱਸਿਆ ਜਾਂਦਾ ਹੈ। ਤੇ ਇਹਦੇ ਵਿੱਚ ਬੱਚਿਓ, ਜੇ ਆਪਾਂ ਅਖਬਾਰ ਦੀ ਰੁਚੀ ਪੈਦਾ ਕਰ ਲੈਂਦੇ ਹਾਂ, ਇਹ ਇੱਕ ਉਹ ਹਿੱਸਾ ਹੈ ਅਖਬਾਰ ਜਿਹਦੇ ਨਾਲ ਪੜ੍ਹਾਈ ਨੂੰ ਜਦੋਂ ਅਸੀਂ ਛੱਡ ਦਿੰਦੇ ਹਾਂ, ਜੇ ਪੜ੍ਹਾਈ ਤੋਂ ਨਹੀਂ ਵੀ ਕਰਦੇ, ਤੇ ਇਹਦੇ ਨਾਲ ਜੁੜੇ ਰਹਿਣ ਨਾਲ ਸਾਨੂੰ ਦੁਨੀਆ ਵਿੱਚ ਕੀ ਹੋ ਰਿਹਾ ਹੈ, ਸਾਡੇ ਜ਼ਿਲ੍ਹੇ 'ਚ ਕੀ ਹੋ ਰਿਹਾ, ਪੰਜਾਬ 'ਚ ਕੀ ਕੁਝ ਸਾਰਾ ਦਿਨ ਵਾਪਰਿਆ, ਉਹ ਸਾਰਾ ਹੀ ਇਹਨਾਂ ਦੇ ਵਿੱਚੋਂ ਸਾਨੂੰ ਮਿਲਦਾ। ਅੱਜ ਦੀਆਂ ਜੇ ਅਖਬਾਰ ਦੀਆਂ ਸੁਰਖੀਆਂ 'ਚ ਦੇਖੀਏ ਤੇ ਕੱਲ੍ਹ ਸਾਡਾ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ, ਜਿਸ ਵਿੱਚ ਸਾਡੇ ਜਿਹੜੇ ਪੰਜਾਬ ਦੇ ਰਾਜਪਾਲ ਨੇ, ਉਹਨਾਂ ਵੱਲੋਂ ਜੋ ਪਹਿਲਾ ਭਾਸ਼ਣ ਦਿੱਤਾ ਗਿਆ ਹੈ। ਤੁਹਾਨੂੰ ਬੱਚਿਓ ਦੱਸੀਏ ਵੀ ਸਾਡੀ ਵਿਧਾਨ ਸਭਾ ਪੰਜਾਬ 'ਚ 117 ਸੀਟਾਂ ਨੇ। ਜਦੋਂ 5 ਸਾਲ ਬਾਅਦ ਇਲੈਕਸ਼ਨ ਹੁੰਦੀ ਹੈ ਤਾਂ ਉਹਦੇ ਵਿੱਚੋਂ ਜਿਹੜੇ ਸਰਕਾਰ ਨੂੰ ਬਹੁਮਤ ਮਿਲਦਾ ਹੈ, 65 ਸੀਟਾਂ ਜਿਹਨੂੰ ਮਿਲਦੀਆਂ ਨੇ, ਜਿਹੜੀ ਪਾਰਟੀ 65 ਸੀਟਾਂ ਜਿੱਤਦੀ, ਉਹ ਫਿਰ ਉਹਦੀ ਸਰਕਾਰ ਬਣਦੀ ਹੈ। ਫਿਰ ਉਹੀ ਜਿਹੜਾ ਉਹ ਉਹਨਾਂ ਦੀ ਕੈਬਨਿਟ ਮੀਟਿੰਗ ਹੁੰਦੀ ਹੈ, ਮੰਤਰੀ ਬਣਦੇ ਨੇ। ਕੈਬਨਿਟ ਮੀਟਿੰਗ ਵਿੱਚ ਮਤਾ ਪਾਸ ਹੁੰਦਾ ਕਿ ਵਿਧਾਨ ਸਭਾ ਦਾ ਸੈਸ਼ਨ ਸੱਦਣਾ।
ਵਿਧਾਨ ਸਭਾ ਦਾ ਸੈਸ਼ਨ ਜਿਹੜੀ ਹੈ, ਰਾਜਪਾਲ ਉਹਨੂੰ ਮਨਜ਼ੂਰੀ ਦਿੰਦਾ, ਫਿਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਂਦਾ, ਜਿਸ ਦੇ ਵਿੱਚ 117 ਐਮਐਲਏ ਦੂਜੀਆਂ ਪਾਰਟੀਆਂ ਵਿਰੋਧੀ ਧਿਰ ਦੇ ਵੀ ਤੇ ਜਿਹੜੇ ਸੱਤਾਧਾਰੀ ਜਿਨ੍ਹਾਂ ਦੀ ਪਾਰਟੀ ਦੀ ਸਰਕਾਰ ਹੁੰਦੀ, ਉਹ ਵੀ ਉਹਦੇ ਵਿੱਚ ਬੈਠਦੇ ਨੇ। ਉਹਦੇ ਵਿੱਚ ਪੰਜਾਬ ਦੇ ਮੁੱਦੇ ਵਿਚਾਰੇ ਜਾਂਦੇ ਨੇ। ਤੇ ਕੱਲ੍ਹ ਦਾ ਜਿਹੜਾ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਇਆ, ਅੱਜ ਦੀ ਅਖਬਾਰ 'ਚ ਜਿਹੜੀ ਪਹਿਲੀ ਮੇਨ ਸੁਰਖੀ ਆ ਕਿ ਰਾਜਪਾਲ ਨੇ ਸੂਬੇ 'ਚੋਂ ਨਸ਼ਿਆਂ ਦੇ ਮੁਕੰਮਲ ਸਫਾਏ ਦਾ ਸੰਕਲਪ ਦੁਹਰਾਇਆ, ਜਿਹਦੇ 'ਚ ਜਿਹੜੇ ਸਾਡੇ ਪੰਜਾਬ ਦੇ ਰਾਜਪਾਲ ਨੇ, ਉਹਨਾਂ ਨੇ ਇਹ ਸੰਕਲਪ ਕੀਤਾ ਹੈ ਕਿ ਜਿਹੜਾ ਪੰਜਾਬ ਵਿੱਚ ਲਗਾਤਾਰ ਨਸ਼ਾ ਵੱਧ ਰਿਹਾ ਹੈ, ਉਸ ਦੇ ਸਫਾਏ ਲਈ ਇਹ ਸਾਨੂੰ ਸਾਰੀਆਂ ਧਿਰਾਂ ਨੂੰ ਅੱਗੇ ਆਉਣਾ ਚਾਹੀਦਾ। ਹਾਂ ਜੀ।
ਹਾਂਜੀ ਸਰ, ਜਿਵੇਂ ਕਿ ਆਪਾਂ ਗੱਲ ਕੀਤੀ ਹੈ ਕਿ ਪਿਛਲੇ ਸਮੇਂ ਤੋਂ ਕਾਫੀ ਐਕਟਿਵ ਹੋਏ ਨੇ ਪੰਜਾਬ ਸਰਕਾਰ ਇਸ ਮੁੱਦੇ ਦੇ ਉੱਤੇ। ਦੂਸਰੀ ਕੁਝ ਖਬਰਾਂ ਹੋਰ, ਸਾਡੇ ਸਾਥੀ ਇੰਦਰਪਾਲ ਜੀ ਔਰ ਸੋਨੀ ਸਾਹਿਬ ਵੀ ਬੈਠੇ ਨੇ ਸਾਡੇ ਨਾਲ, ਕੁਝ ਬੱਚੇ ਵੀ ਸਾਡੇ ਨਾਲ ਜੁੜੇ ਨੇ। ਇਸ ਖਬਰ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਪਿਛਲੇ 13 ਮਹੀਨਿਆਂ ਤੋਂ ਆਵਾਜਾਈ ਕਿਸਾਨਾਂ ਵੱਲੋਂ, ਜਥੇਬੰਦੀਆਂ ਵੱਲੋਂ ਰੋਕੀ ਗਈ ਸੀ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਜਾਣਕਾਰੀ ਜਿਹੜੀ ਆ ਸਾਂਝੀ ਕਰੀਏ ਆਪਾਂ, ਕਿਉਂਕਿ ਇਹ ਵੀ ਇੱਕ ਮੇਨ ਜਿਹੜੀ ਆ ਵਿਸ਼ਾ ਹੈਗਾ ਵਾ ਅੱਜ ਦਾ, ਕਿਉਂਕਿ ਬੇਸ਼ੱਕ ਉਹਨਾਂ ਧੱਕੇ ਨਾਲ ਇਹ ਆਵਾਜਾਈ ਨੂੰ ਬਹਾਲ ਕਰਵਾ ਲਿਆ ਵਾ, ਪਰ ਕਿਸਾਨਾਂ ਦੀਆਂ ਮੰਗਾਂ ਅਜੇ ਦੀਆਂ ਉੱਥੇ ਦੀਆਂ ਉੱਥੇ ਖਲੋਤੀਆਂ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਜੀ?
ਦੇਖੋ ਜੀ ਵਾਸਦੇਵ ਜੀ, ਸਾਡਾ ਜਿਹੜਾ ਪੰਜਾਬ ਸੂਬਾ ਵਾ, ਉਹ ਕਿਸਾਨੀ ਤੇ ਖੇਤੀ ਸੂਬਾ ਹੈ। ਹਾਂਜੀ। ਜਿਸ ਨਾਲ ਹਰ ਇੱਕ ਵਰਗ ਜਿਹੜਾ ਆ, ਉਹ ਕਿਸਾਨੀ ਨਾਲ ਜੁੜਿਆ। ਤੇ ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਤੇ ਖੁਸ਼ ਆ ਤੇ ਸਾਡਾ ਸੂਬਾ ਖੁਸ਼ਹਾਲ ਤੇ ਖੁਸ਼ ਹੈ। ਜੀ। ਕਿਸਾਨ ਪਿਛਲੇ 13 ਮਹੀਨਿਆਂ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਜਾ ਰਹੇ ਸੀ, ਤਾਂ ਰਸਤੇ ਵਿੱਚ ਉੱਥੇ ਹੀ ਹਰਿਆਣਾ ਸਰਕਾਰ ਨੇ, ਸਾਰਿਆਂ ਨੂੰ ਪਤਾ ਕਿ, ਡੱਕ ਲਿਆ ਤੇ ਉੱਥੇ ਹੀ ਮੋਰਚਾ ਸ਼ੁਰੂ ਹੋ ਗਿਆ। 13 ਮਹੀਨਿਆਂ ਬਾਅਦ ਲਗਾਤਾਰ ਪਹਿਲਾਂ ਵੀ ਮੀਟਿੰਗਾਂ ਸੈਂਟਰ ਸਰਕਾਰ ਨਾਲ ਹੋਈਆਂ। ਇਹ ਬੀਤੇ 3 ਦਿਨ ਪਹਿਲਾਂ ਜਿਹੜੀ ਸੈਂਟਰ ਸਰਕਾਰ ਨਾਲ ਮੀਟਿੰਗ ਹੋਈ, ਤੇ ਉੱਥੇ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਪਹੁੰਚੇ ਸਨ, ਹਰਪਾਲ ਸਿੰਘ ਚੀਮਾ ਵੀ ਪਹੁੰਚੇ ਸਨ। ਤੇ ਉੱਥੇ ਮੀਟਿੰਗ ਤੋਂ ਬਾਅਦ ਜਿਹੜੇ ਕਿਸਾਨ ਆਗੂ ਜਿਹੜੇ ਉੱਥੇ ਗਏ ਸੀ, ਉਹਨਾਂ ਨੂੰ ਉੱਥੇ ਹਿਰਾਸਤ 'ਚ ਲੈ ਲਿਆ ਗਿਆ ਤੇ ਬਾਅਦ ਵਿੱਚ ਪੰਜਾਬ ਦੀ ਜਿੰਨੀ ਫੋਰਸ ਸੀਗੀ, ਪੰਜਾਬ ਸਰਕਾਰ ਦੇ ਹੁਕਮਾਂ ਨਾਲ ਉੱਥੇ ਜਿਹੜੇ ਆ ਉਹਨਾਂ ਨੇ ਇਹ ਜਿਹੜਾ ਮੋਰਚਾ ਸੀ ਉਹਨਾਂ ਨੂੰ ਚੁਕਾ ਦਿੱਤਾ।
ਭੱਟ ਸਾਹਿਬ, ਮੇਰੀ ਸਮਝ ਮੁਤਾਬਕ ਇਹ ਪਹਿਲੀ ਵਾਰੀ ਹੋਇਆ ਵਾ ਕਿ ਕਿਸੇ ਨੂੰ ਮੀਟਿੰਗ ਤੇ ਸੱਦਿਆ ਜਾਵੇ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਵੇ।
ਇਹ ਪਹਿਲੀ ਵਾਰ ਹੋਇਆ ਤੇ ਜਿਸ ਦੀ ਚੁਫੇਰਿਓਂ ਹੀ ਨਿੰਦਾ ਹੋ ਰਹੀ ਹੈ।
ਬਿਲਕੁਲ ਹੋ ਰਹੀ ਹੈ।
ਤੇ ਉੱਥੇ ਇਹ ਹੁਣ ਇਹ ਨਹੀਂ ਪਤਾ ਵੀ ਸਾਰੇ ਹੀ ਜਿਹੜੇ ਚੁਫੇਰਿਓਂ ਜਿਹੜੇ ਆ ਗੱਲਬਾਤ ਇਹ ਹੋ ਰਹੀ ਹੈ ਕਿ ਹੁਣ ਇਹਦੀ ਮਨਸ਼ਾ ਕੀ ਸੀਗੀ। ਮਨਸ਼ਾ ਹੁਣ ਦੱਸ ਰਹੇ ਆ ਵੀ ਉੱਥੇ ਲੋਕਾਂ ਦੀ ਆਵਾਜਾਈ ਪ੍ਰਭਾਵਿਤ ਹੋ ਰਹੀ, ਜਦ ਕਿ ਇਹ ਖੁਦ ਹੀ ਜਾ ਕੇ ਪੰਜਾਬ ਸਰਕਾਰ ਦੇ ਨੁਮਾਇੰਦੇ ਤੇ ਮੰਤਰੀ ਕਹਿੰਦੇ ਰਹੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਹੁਣ ਇੱਕਦਮ ਇਹ ਯੂ ਟਰਨ ਜਿਹੜਾ ਲਿਆ ਆ, ਉਹ ਇਸ ਵੱਖੋ ਵੱਖ ਇਹ 'ਤੇ ਚਰਚਾਵਾਂ ਹੋ ਰਹੀਆਂ ਨੇ।
ਤੁਹਾਡੇ ਨਾਲ
ਬਿਲਕੁਲ, ਬਿਲਕੁਲ।
ਤੇ ਉੱਥੇ ਕੀ ਜੇ ਹੁਣ ਕਿਸਾਨ ਜੇ ਮੋਰਚਾ, ਉਹਨਾਂ ਨੇ ਕਿਹਾ ਵਾ ਵੀ ਸੰਯੁਕਤ ਕਿਸਾਨ ਮੋਰਚਾ, ਜਿਹੜੇ ਦੂਜੇ ਕਿਸਾਨ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਉਹ ਮੀਟਿੰਗ ਦਾ ਸੱਦਾ ਫਿਰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ, ਉਹਨਾਂ ਨੇ ਇਨਕਾਰ ਕਰਤਾ। ਉਹਨਾਂ ਨੇ ਕਿਹਾ ਵੀ ਜੋ ਅਜੇ ਹਾਲਾਤ ਨਹੀਂ ਆ, ਪਹਿਲਾਂ ਸੁਖਾਵੇਂ ਹਾਲਾਤ ਹੋਣਗੇ, ਫਿਰ ਅਸੀਂ ਗੱਲਬਾਤ ਕਰਾਂਗੇ। ਉਹਨਾਂ ਨੇ 28 ਤਰੀਕ ਨੂੰ ਰੱਖੀ ਆ ਮੀਟਿੰਗ, ਉਹਦੇ ਵਿੱਚ ਉਹ ਨਵੇਂ ਸੰਘਰਸ਼ ਦਾ ਐਲਾਨ ਕਰਨ ਜਾ ਰਹੇ ਆ। ਤੇ ਪੰਜਾਬ ਸਰਕਾਰ ਨੂੰ ਇਹ ਕਿਸਾਨਾਂ ਨਾਲ ਟਕਰਾਅ ਵਾਲੇ ਪਾਸੇ ਨਹੀਂ ਸੀ ਆਉਣਾ ਚਾਹੀਦਾ, ਕਿਉਂਕਿ ਸੈਂਟਰ ਨਾਲ ਤੇ ਅੱਗੇ ਟਕਰਾਅ ਚੱਲ ਰਿਹਾ ਸੀ ਤੇ ਹੁਣ ਪੰਜਾਬ ਸਰਕਾਰ ਨਾਲ ਜੇ ਟਕਰਾਅ ਹੁੰਦਾ, ਉੱਥੇ ਇਹ ਕਿਸਾਨੀ ਦੇ ਨਾਲ ਨਾਲ ਹਰ ਵਰਗ ਜਿਹੜਾ ਵਾ ਉਹ ਪਰੇਸ਼ਾਨ ਹੋਵੇਗਾ।
ਅੱਜ ਸੁਰਖੀ ਵੀ ਆ ਕਿ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਸਰਕਾਰ ਦਾ ਮੀਟਿੰਗ ਦਾ ਸੱਦਾ
ਮੀਟਿੰਗ ਦਾ ਉਹ ਕਹਿ ਰਹੇ ਆ ਵੀ ਮਾਹੌਲ ਇੱਕ ਪਾਸੇ ਤੇ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ। ਬਿਲਕੁਲ। ਤੇ ਦੂਸਰਾ ਉਹਨਾਂ ਨੇ ਇੱਕ ਗੱਲ ਹੋਰ ਕਹੀ ਆ। ਹਾਂਜੀ। ਉਹਨਾਂ ਨੇ ਇੱਕ ਗੱਲ ਇਹ ਮੁੱਦਾ ਜਿਹੜਾ ਮੇਨ ਉਠਾਇਆ ਵਾ ਉਗਰਾਹਾਂ ਨੇ ਕਿ ਅਸੀਂ ਤੁਹਾਡੇ ਤੇ ਯਕੀਨ ਕਿਸ ਤਰ੍ਹਾਂ ਕਰੀਏ?
ਬਿਲਕੁਲ ਠੀਕ ਹੈ।
ਪੰਜਾਬ ਸਰਕਾਰ ਯਕੀਨ ਕਿਸ ਤਰ੍ਹਾਂ ਕਰੇ ਕਿ ਤੁਸੀਂ ਮੀਟਿੰਗ ਤੇ ਬੁਲਾ ਕੇ ਤੇ ਸਾਨੂੰ ਅਰੈਸਟ ਕਰ ਰਹੇ ਹੋ? ਹਾਂਜੀ ਬੱਚੇ, ਪੁੱਛੋਗੇ ਤੁਸੀਂ ਕੁਛ?
ਸਰ, ਜਿੱਦਾਂ ਨਸ਼ੇ ਵੱਧਦੇ ਪਏ ਨੇ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਰੋਕਣ ਲਈ ਕੀ ਕੀਤਾ ਜਾ ਸਕਦਾ ਹੈ?
ਦੇਖੋ, ਉਹਦੇ ਵਾਸਤੇ, ਨਸ਼ੇ ਦੇ ਵਾਸਤੇ ਜਦੋਂ ਵੀ ਕੋਈ ਸਰਕਾਰ ਆਉਂਦੀ, ਇੱਕ ਦੂਜੇ ਤੇ ਬਲੇਮ ਲਾਉਂਦੀ ਹੈ, ਪਰ ਨਸ਼ਾ ਲਗਾਤਾਰ ਪੰਜਾਬ 'ਚ ਆਪਣੇ ਪੈਰ ਪਸਾਰ ਰਿਹਾ। ਇਸ ਵਾਸਤੇ ਵੱਖ ਸਰਕਾਰਾਂ ਜੋ ਆ, ਵੱਖ-ਵੱਖ ਆਪਣੀਆਂ ਥਿਊਰੀਆਂ ਤੇ ਕੰਮ ਕਰਦੀਆਂ ਤੇ ਹਰ ਸਰਕਾਰ ਦਾ ਇਹ ਦਾਅਵਾ ਹੁੰਦਾ ਹੈ ਕਿ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਪਰ ਨਸ਼ਾ ਖਤਮ ਹੋਣ ਦੀ ਬਜਾਏ ਵਧ ਰਿਹਾ। ਉਸ ਵਿੱਚ ਹੁਣ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਕਿਹਾ ਹੈ ਕਿ ਐਲਾਨ ਕੀਤਾ ਹੈ ਤੇ ਉਹਨਾਂ ਦੀ ਕਾਰਵਾਈ ਵੀ ਅਮਲ 'ਚ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਅਸੀਂ ਜਾਇਦਾਦਾਂ ਫਰੀਜ਼ ਕਰਕੇ ਤੇ ਢਾਹ ਵੀ ਰਹੇ ਹਾਂ। ਹੈਂ, ਉਹਦੇ ਵਿੱਚ ਨਸ਼ੇ ਨੂੰ ਜੇ ਅਸੀਂ ਠੱਲ੍ਹ ਪਾਉਣੀ ਆ ਤੇ ਇਹ ਛੋਟੇ ਜਿਹੜੇ ਨਸ਼ੇ, ਕੁੜੀਆਂ ਵਾਲੇ ਨਸ਼ੇ, ਉਹਨਾਂ ਦੀ ਬਜਾਏ ਜਿਹੜੇ ਨਸ਼ਾ ਜਿਹੜਾ ਵੱਡੇ ਜਿਹੜੇ ਸਪਲਾਇਰ ਨੇ ਉਹਨਾਂ ਤੇ ਕਾਰਵਾਈ ਹੋਵੇ ਤੇ ਉੱਥੋਂ ਨਸ਼ਾ ਜਦੋਂ ਸਪਲਾਈ ਹੁੰਦਾ ਉਹ ਉੱਥੋਂ ਬੰਦ ਹੋਵੇ ਤੇ ਫਿਰ ਨਸ਼ੇ ਤੇ ਕੰਟਰੋਲ ਹੋ ਸਕਦਾ। ਦੂਸਰਾ, ਜਿਹੜੇ ਸਾਡਾ ਪੰਜਾਬ ਜਿਹੜਾ ਵਾ ਬਾਰਡਰ ਬੈਲਟ ਹੈ, ਜਿੱਥੋਂ ਮੇਨ ਸਾਡੇ ਗੁਆਂਢੀਆਂ ਤੋਂ ਨਸ਼ਾ ਜਿਹੜਾ ਡਰੋਨਾਂ ਰਾਹੀਂ ਇੱਧਰ ਸਪਲਾਈ ਹੁੰਦਾ, ਉੱਥੇ ਵੀ ਜੇ ਸੈਂਟਰ ਸਰਕਾਰ ਸੰਜੀਦਾ ਹੋਏ ਤਾਂ ਨਸ਼ਾ ਨਹੀਂ ਆ ਸਕਦਾ। ਪਰ ਸੈਂਟਰ ਸਰਕਾਰ ਇਹ ਨਸ਼ੇ ਨੂੰ ਉੱਧਰੋਂ ਸਮਗਲਿੰਗ ਹੋਣ ਤੋਂ ਜਿਹੜੀ ਆ ਉਹ ਸਮਰੱਥ ਹੈ, ਪਰ ਉਹ ਇਹਦੇ ਲਈ ਸੰਜੀਦਾ ਨਹੀਂ ਆ। ਜੇ ਸੈਂਟਰ ਸਰਕਾਰ ਸੰਜੀਦਾ ਹੋਵੇ ਤਾਂ ਸਾਡਾ ਸਮਗਲਿੰਗ ਜਿਹੜੀ ਨਸ਼ੇ ਦੀ ਹੁੰਦੀ ਆ, ਡਰੋਨਾਂ ਰਾਹੀਂ ਇੱਧਰ ਆਉਂਦਾ ਹੈ, ਉਹ ਉੱਥੇ ਠੱਲ੍ਹ ਪੈ ਜਾਏ ਤੇ ਫਿਰ ਵੀ ਨਸ਼ੇ ਤੇ ਕੰਟਰੋਲ ਹੋ ਸਕਦਾ। ਜੇ ਨਸ਼ਾ ਉੱਧਰੋਂ ਨਹੀਂ ਆਵੇਗਾ ਤੇ ਇੱਧਰੋਂ ਨਸ਼ਾ ਆਪੇ ਹੀ ਆਟੋਮੈਟਿਕਲੀ ਖਤਮ ਹੋਵੇਗਾ।
ਇੱਕ ਬਾਠ ਸਾਹਿਬ, ਅੱਜ ਦੀ ਸੁਰਖੀ ਵੀ ਆ ਕਿ ਜਿਹੜਾ ਕਰਨਲ ਸਾਹਿਬ ਦੇ ਬੇਟੇ ਨੂੰ ਪਟਿਆਲਾ ਦੇ ਵਿੱਚ ਕੁੱਟਿਆ ਗਿਆ, ਕਰਨਲ ਸਾਹਿਬ ਦੀ ਉਹ ਮਾਰ ਕੁਟਾਈ ਕੀਤੀ ਗਈ, ਉਹ ਵੀ ਇੱਕ ਬੜਾ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਹੋਇਆ ਵਾ, ਉਹਦੇ ਤੇ
3 ਦਿਨ ਹੋਏ ਆ, ਸਾਡਾ ਸੁਰਖੀਆਂ ਦਾ, ਅਖਬਾਰਾਂ ਦੀਆਂ ਸੁਰਖੀਆਂ ਬਣ ਰਿਹਾ ਉਹ ਮਾਮਲਾ। ਜਿੰਨੇ YouTube channel ਨੇ ਸਾਰਿਆਂ ਤੇ ਹੀ ਉਹ ਰੋਜ਼ ਦੀ ਨਿਊਜ਼ ਚੱਲ ਰਹੀ ਹੈ। ਉਹਦੇ ਵਿੱਚ ਜੀ ਦੇਖੋ, ਜੋ ਹੁਣ ਤੋਂ ਪਹਿਲਾਂ ਤੇ ਕਰਨਲ ਸਾਹਿਬ ਦੀ ਜਿਹੜੀ ਵਾਈਫ ਹੈ, ਉਹਨਾਂ ਵੱਲੋਂ ਸਾਰਾ ਮੈਟਰ ਜਿਹੜਾ ਸੀ ਉਹਨੂੰ ਸੁਰਖੀਆਂ 'ਚ ਲਿਆਂਦਾ ਗਿਆ ਕਿ ਮੇਰੇ ਹਸਬੈਂਡ ਤੇ ਮੇਰੇ ਬੇਟੇ ਨੂੰ ਜਿਹੜਾ ਵਾ ਉਹ ਪੰਜਾਬ ਪੁਲਿਸ ਦੇ ਚਾਰ SHO ਨੇ ਜਿਨ੍ਹਾਂ ਨੇ ਬੇਰਹਿਮੀ ਨਾਲ ਕੁੱਟਿਆ ਤੇ ਉਹਨਾਂ ਦੀ ਬੇਇੱਜ਼ਤ ਕੀਤਾ ਗਿਆ। ਉਹ ਵੇਖੋ ਜੀ, ਜੇ ਤੇ ਆਪਾਂ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਦੇਖੀਏ ਤੇ ਉਹਦੇ ਵਿੱਚ ਸਾਰਾ ਦੋਸ਼ ਜਿਹੜਾ ਵਾ ਉਹ ਜੋ ਲਾ ਰਹੇ ਨੇ ਪੰਜਾਬ ਪੁਲਿਸ ਦੇ ਉੱਪਰ, ਉਹ ਜੇ ਸੱਚ ਮੰਨੀਏ ਤਾਂ ਉਹ ਸਰਾਸਰ ਗਲਤ ਆ। ਹੈਂ, ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਰਨਲ ਸਾਹਿਬ ਦੀ ਵਾਈਫ ਨੇ ਕਿ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਤੇ ਹੁਣੇ ਐਨਕਾਊਂਟਰ ਕਰਕੇ ਆਏ, ਤੁਸੀਂ ਕੀ ਚੀਜ਼ ਜੇ? ਹੈਂ, ਤੁਸੀਂ ਕੀ ਚੀਜ਼ ਜੇ? ਜੇ ਇਹ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੇ ਫਿਰ ਇਹ ਪੰਜਾਬ ਪੁਲਿਸ ਲਈ ਸਹੀ ਨਹੀਂ ਆ, ਕਿਉਂਕਿ ਪੰਜਾਬ ਪੁਲਿਸ ਰਖਵਾਲੀ ਆ, ਨਾ ਕਿ ਖੁਦ ਹੀ ਆਪਾਂ ਅਤਿਆਚਾਰ ਕਰਨ ਵਾਲੀ। ਬਿਲਕੁਲ। ਦੂਸਰੇ ਪਾਸੇ ਕੱਲ੍ਹ SHO ਦੇ ਜੋ ਵਕੀਲ ਸਨ, ਉਹਨਾਂ ਨੇ ਵੀ ਇਹ ਗੱਲ ਉਹਨਾਂ ਨੇ ਪਬਲਿਕ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਦੱਸੀ ਹੈ ਕਿ ਕਰਨਲ ਸਾਹਿਬ ਤੇ ਉਹਨਾਂ ਦਾ ਬੇਟਾ ਜੋ ਢਾਬੇ ਦੇ ਬਾਹਰ ਗੱਡੀ ਸੀਗੀ, ਉੱਥੇ ਬਹਿ ਕੇ, ਉਹਨਾਂ ਦਾ ਦੋਸ਼ ਹੈ, ਉਹਨਾਂ ਦਾ ਜੋ ਕਹਿਣਾ ਹੈ SHO ਦੇ ਵਕੀਲ ਦਾ ਕਿ ਉਹ ਉੱਥੇ ਗੱਡੀ ਤੇ ਰੱਖ ਕੇ ਡਰਿੰਕ ਕਰ ਰਹੇ ਸੀ ਤੇ ਜਦ SHO ਜਿਹੜੇ ਨੇ ਉਹ ਨੋਨੀ SHO, ਉਹ ਜਦੋਂ ਆਏ ਨੇ ਆਪਣਾ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਢਾਬੇ ਤੇ ਨਸ਼ਾ ਤਸਕਰ ਨੇ, ਤੇ ਉਹਨਾਂ ਨੇ ਆਪਣੀ ਯੂਨੀਫਾਰਮ ਤੋਂ ਵਾਈਟ ਸ਼ਰਟ ਪਾਈ ਸੀ ਤੇ ਉਹਨਾਂ ਨੇ ਆਉਣ ਸਾਰ ਹੀ ਉਹਨਾਂ ਨੂੰ ਪੁੱਛਿਆ, SHO ਨੇ ਪੁੱਛਿਆ ਉਹਨਾਂ ਦੇ ਬੇਟੇ ਤੇ ਕਰਨਲ ਨੂੰ ਵੀ ਤੁਸੀਂ ਕੌਣ ਜੇ, ਇੱਥੇ ਗੱਡੀ ਪਾਰਕਿੰਗ ਗਲਤ ਕਰਕੇ ਕੀ ਕਰ ਰਹੇ ਹੋ? ਤੇ ਅੱਗੋਂ ਬੇਟੇ ਨੇ ਹੀ ਜਵਾਬ ਦਿੱਤਾ ਕਿ "Who are you?" ਤੁਸੀਂ ਕੌਣ ਜੇ? ਤੇ ਉਹਨਾਂ ਨੇ ਫਿਰ ਉੱਥੇ ਉਹਨਾਂ ਦੀ ਤਲਖ਼ ਕਲਾਮੀ ਹੁੰਦੀ ਆ ਤੇ ਉੱਥੇ ਝਗੜਾ ਵੱਧ ਜਾਂਦਾ ਦੋਨਾਂ ਪਾਸਿਆਂ ਤੋਂ। ਤੇ ਉਹਨਾਂ ਵੀ ਦੋਸ਼ ਸੀਗਾ ਵੀ SHO ਦੇ ਵਕੀਲ ਦਾ ਵੀ ਸਾਡੇ ਤੇ ਸਾਡੀ ਜਿਹੜੀ ਦਰਖਾਸਤ ਸੀ ਉੱਤੇ ਕਾਰਵਾਈ ਨਹੀਂ ਹੋਈ, ਦੂਸਰੇ ਪਾਸਿਓਂ ਜਿਹੜੀ ਆ ਸੁਣਵਾਈ ਹੋ ਰਹੀ ਹੈ। ਤੇ ਪਰ ਜਿਹੜੀ ਕਰਨਲ ਦੀ ਫੈਮਿਲੀ ਆ, ਉਹ ਅਜੇ ਵੀ ਸੈਟੀਸਫਾਈ ਨਹੀਂ ਆ। ਪਰ ਕੱਲ੍ਹ ਬੀਤੀ ਸ਼ਾਮ ਪੁਲਿਸ ਨੇ ਨਵੀਂ FIR ਜਿਹੜੀ ਆ ਉਹ ਰਜਿਸਟਰ ਕੀਤੀ ਹੈ। ਜੇ ਕਰਨਲ ਸਾਹਿਬ ਦੇ ਬਿਆਨਾਂ ਉੱਪਰ ਜਿੰਨੇ ਵੀ ਉਹਨਾਂ ਨੇ ਪੁਲਿਸ ਅਫਸਰ ਜਾਂ ਮੁਲਾਜ਼ਮ ਲਿਖਾਏ ਸੀ, ਉਹਨਾਂ ਤੇ ਪਰਚਾ ਰਜਿਸਟਰਡ ਹੋ ਗਿਆ।
ਹੋ ਗਿਆ, ਠੀਕ।
ਹਾਂਜੀ। ਪਰ ਇਹ ਹੈ ਵੀ ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਪੰਜਾਬ ਆਰਮੀ ਵੀ ਜਿਹੜੇ ਅਫਸਰ ਨੇ, ਉਹ ਵੀ ਸਾਡੇ ਦੇਸ਼ ਦੇ ਸਰਹੱਦਾਂ ਦੇ ਰਖਵਾਲੇ ਨੇ, ਰਿਸਪੈਕਟੇਬਲ ਨੇ।
ਬਿਲਕੁਲ।
ਜੇ ਉਹਨਾਂ ਨੇ ਦੱਸਤਾ ਸੀਗਾ ਵੀ ਅਸੀਂ ਕਰਨਲ ਆ, ਮੈਂ ਆਰਮੀ 'ਚ ਆਫੀਸਰ ਰਿਹਾ ਤੇ ਪੁਲਿਸ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਸੀਗਾ।
ਤੇ ਇਹ ਜੋ ਵੀ ਹੋਇਆ ਉਹ ਸਹੀ ਨਹੀਂ ਹੋਇਆ।
ਹਾਂ, ਉਹਨੂੰ ਟਾਲਿਆ ਜਾਣਾ ਚਾਹੀਦਾ ਸੀ, ਪਰ ਟਾਲਿਆ ਨਹੀਂ ਗਿਆ।
ਪੰਜਾਬ ਦੇ ਹਾਂਜੀ, ਟਾਲਿਆ ਜਾ ਸਕਦਾ ਹੈ। ਅਜੇ ਵੀ ਉਹ ਕੰਟਰੋਵਰਸੀ ਚੱਲ ਰਹੀ ਆ ਤੇ ਉਹ ਆਰਮੀ ਵਰਸਸ ਪੰਜਾਬ ਪੁਲਿਸ ਹੋ ਗਈ ਹੈ।
ਚੱਲ ਰਹੀ।
ਰੋਹਿਤ ਜੀ।
ਹਾਂਜੀ ਬੱਚੇ।
ਜੀ ਸਰ, ਜਦੋਂ ਆਪਾਂ ਖਬਰਾਂ ਲਿਖਦੇ ਤੇ ਉਹਦੇ ਲਈ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਜਿਵੇਂ ਕਿ ਮੈਂ ਖਬਰ ਲਿਖ ਰਿਹਾ ਹਾਂ ਤੇ ਉਹਦੇ ਲਈ ਮੈਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ?
ਬੱਚੇ, ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਵੀ ਗਲਤ ਖਬਰ ਨਾ ਸਾਨੂੰ ਪਬਲਿਸ਼ ਕਰਨੀ ਪਵੇ, ਜਿਸ ਨਾਲ ਸਮਾਜ ਤੇ ਬੁਰਾ ਅਸਰ ਪਏ ਤੇ ਕੋਈ ਦੰਗੇ ਫਸਾਦ ਹੋ ਜਾਏ, ਕੋਈ ਲੜਾਈ ਝਗੜਾ ਹੋ ਜਾਏ। ਸਾਨੂੰ ਇਹ ਗੱਲ ਸਭ ਤੋਂ ਪਹਿਲਾਂ ਆਪਣੇ ਮਾਈਂਡ 'ਚ ਰੱਖਣੀ ਚਾਹੀਦੀ ਹੈ ਕਿ ਖਬਰ ਦਾ ਕਿਸੇ ਦੇ ਮਨ ਨੂੰ ਹਰਟ ਨਾ ਹੋਏ। ਦੂਸਰਾ ਇਹ ਵੀ ਅਸੀਂ ਇਹ ਝੂਠੀ ਖਬਰ ਨਹੀਂ ਲਿਖਣੀ ਚਾਹੀਦੀ ਸਾਨੂੰ, ਜਿਸ ਨਾਲ ਕਿ ਇਹ ਸਾਡੇ ਦੁਆਲੇ ਜਾਂ ਪੰਜਾਬ 'ਚ ਜਾਂ ਜਿੱਥੇ ਵੀ ਉਸ ਖਬਰ ਦਾ ਬੁਰਾ ਅਸਰ ਪਵੇ ਤੇ ਸਮਾਜ ਨਾਲ ਜੁੜੀਆਂ ਜਿਹੜੀਆਂ ਉਸ ਦਾ ਮੈਸੇਜ ਗਲਤ ਜਾਵੇ। ਸਾਡਾ ਸਹੀ ਮੈਸੇਜ ਜਾਏ, ਸਾਨੂੰ ਉਸ ਖਬਰਾਂ ਵੱਲ ਧਿਆਨ ਦੇਣਾ ਚਾਹੀਦਾ।
ਪੂਰੇ ਫੈਕਟ ਫਿਗਰ ਲੈ ਕੇ ਫਿਰ ਲਿਖਣਾ ਚਾਹੀਦਾ ਖਬਰ ਨੂੰ।
ਸਰ, ਜਿੱਦਾਂ ਹੁਣ ਦਿਨੋਂ ਦਿਨ ਸੜਕ ਤੇ ਹਾਦਸੇ ਵੱਧਦੇ ਜਾਂਦੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਉਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਜਿਹੜੀ ਆ, ਉਹ ਉਹਨਾਂ ਦਾ ਸ਼ਲਾਘਾਯੋਗ ਹੈਗੇ ਆ, ਉਹਨਾਂ ਨੇ ਕਦਮ ਚੁੱਕੇ ਨੇ। ਉਹਨਾਂ ਨੇ ਹਾਂ, ਸੜਕ ਸੁਰੱਖਿਆ ਫੋਰਸ ਬਣਾਈ ਆ ਕਿ ਉਹਦੇ ਵਿੱਚ ਹਾਦਸਾ ਹੋ ਜੇ ਤੇ ਉਸੇ ਵੇਲੇ ਕੋਈ ਉਹ ਉਹਨਾਂ ਦੀ ਸਹਾਇਤਾ ਲਈ ਆਉਂਦੇ।
SSF ਜਿਹੜੀ ਸੜਕ ਸੁਰੱਖਿਆ ਫੋਰਸ ਸਾਡੇ
ਦੂਸਰਾ ਇਹ ਕਿ ਅਸੀਂ ਕੋਈ ਵੀ ਟ੍ਰੈਫਿਕ ਰੂਲ ਜਿਹੜੇ ਆ ਉਹਨੂੰ ਫੋਲੋ ਨਹੀਂ ਕਰਦੇ। ਸਾਨੂੰ ਅਗਰ ਅਸੀਂ ਟ੍ਰੈਫਿਕ ਰੂਲਸ ਸਾਰੇ ਹੀ ਫੋਲੋ ਕਰੀਏ ਤੇ ਉਹ ਟ੍ਰੈਫਿਕ ਹਾਦਸੇ ਜਾਂ ਐਕਸੀਡੈਂਟ ਹੈ, ਉਹਨਾਂ ਤੇ ਕੰਟਰੋਲ ਕੀਤਾ ਜਾ ਸਕਦਾ। ਖੁਦ ਤੁਸੀਂ ਦੇਖ ਲਓ ਕਿ ਸਾਰੇ ਜਿਹੜੇ ਦੇਖ ਰਹੇ ਆ, ਉਹ ਜਦੋਂ ਵੀ ਕੋਈ ਬੱਚਾ ਜਿਹੜਾ ਵਾ ਮੋਟਰਸਾਈਕਲ ਜਾਂ ਵਹੀਕਲ ਦੀ ਸ਼ੁਰੂਆਤ ਕਰਦਾ ਵਾ, ਉਹ ਆਪਾਂ ਸਾਰੇ ਹੀ ਮਾਤਾ ਪਿਤਾ ਆਪ ਹੀ ਤੋਰ ਦਿੰਦੇ ਆ ਤੇ ਉਹਨੂੰ ਕਦੀ ਨਹੀਂ ਦੱਸਿਆ ਵੀ ਟ੍ਰੈਫਿਕ ਰੂਲ ਦਾ ਧਿਆਨ ਰੱਖੀਂ, ਸੱਜੇ ਖੱਬੇ ਦੇਖੀਂ, ਸਲੋ ਚਲਾਈਂ। ਆਪ ਹੀ ਅਸੀਂ ਕੰਮਾਂ ਲਈ ਤੋਰ ਦਿੰਦੇ ਵੀ ਆਹ ਚੀਜ਼ ਤੁਸੀਂ ਅੱਡੇ ਤੋਂ ਲੈ ਆਓ, ਆਹ ਚੀਜ਼ ਬਾਜ਼ਾਰੋਂ ਲੈ ਆਓ। ਉੱਥੋਂ ਫਿਰ ਬੱਚੇ ਨੂੰ ਟ੍ਰੈਫਿਕ ਰੂਲ ਜਿਸ ਤਰ੍ਹਾਂ ਉਹ ਸਟਾਰਟਿੰਗ ਹੁੰਦੀ, ਉਸੇ ਤਰ੍ਹਾਂ ਚੱਲਦਾ ਰਹਿੰਦਾ। ਅਗਰ ਟ੍ਰੈਫਿਕ ਰੂਲਸ ਆਪਾਂ ਫੋਲੋ ਕਰੀਏ ਤੇ ਟ੍ਰੈਫਿਕ ਹਾਦਸੇ ਜਿਹੜੇ ਆ ਉਹ ਘੱਟ।
ਘੱਟ ਸਕਦੇ ਆ।
ਜ਼ਿਆਦਾਤਰ ਬੱਚੇ ਤੇ ਅਜੇ ਇਸ ਉਮਰ ਦੇ ਹੋਏ ਨਹੀਂ ਹੁੰਦੇ ਤੇ ਉਹਨਾਂ ਦੇ ਲਾਇਸੈਂਸ ਬਣਨ, ਪਰ ਉਹ ਬਾਈਕਸ ਵਗੈਰਾ, ਸਕੂਟਰ ਵਗੈਰਾ ਚਲਾਉਂਦੇ ਨੇ ਤੇ ਨਾ ਉਹਨਾਂ ਨੂੰ ਰੋਡ ਰੂਲ ਪਤਾ ਨੇ ਤੇ ਨਾ ਉਹਨਾਂ ਨੂੰ ਓਬੇ ਕਰਨਾ ਚਾਹੁੰਦੇ ਨੇ, ਜਿਹਦੇ ਕਰਕੇ ਸੜਕ ਹਾਦਸੇ
ਬਿਲਕੁਲ।
ਕੋਈ ਹੈਲਮਟ ਨਹੀਂ, ਲਾਇਸੈਂਸ ਨਹੀਂ, ਕੁਛ ਨਹੀਂ ਹੈਗਾ।
ਇਹ ਦੂਸਰਾ ਇਹ ਹੈ ਵੀ ਇਹ ਸਾਡਾ ਜਿਹੜਾ ਪੰਜਾਬ ਦਾ ਸਿਸਟਮ ਹੈ, ਉਹਦੇ ਵਿੱਚ ਇਹ ਕੀ ਹੈ ਵੀ ਜਦੋਂ ਵੀ ਟ੍ਰੈਫਿਕ ਰੂਲ ਕੋਈ ਤੋੜਦਾ ਜਾਂ ਉਹਦੇ ਵਹੀਕਲ ਦੇ ਇਹ ਡਾਕੂਮੈਂਟਸ ਪੂਰੇ ਨਹੀਂ ਹੁੰਦੇ, ਉਹਦੇ ਵਿੱਚ ਆਪਾਂ ਕੀ ਕਰਦੇ ਆ ਸਾਰੇ ਹੀ, ਉਹ ਬੱਚਾ ਜਦੋਂ ਪੁਲਿਸ ਨਾਕੇ ਤੇ ਉਸ ਨੂੰ ਰੋਕ ਲੈਂਦੀ ਆ, ਡਾਕੂਮੈਂਟ ਚੈੱਕ ਕਰਨ ਲਈ ਕਹਿੰਦੀ ਆ, ਜਾਂ ਉਹ ਉਹਦੇ ਟ੍ਰੈਫਿਕ ਰੂਲ ਦੇ ਮੁਤਾਬਕ ਨਹੀਂ ਆ ਵਹੀਕਲ, ਜਦੋਂ ਡੱਕ ਕੇ ਪੁਲਿਸ ਚਲਾਨ, ਉਹ ਪਹਿਲੀ ਗੱਲ ਬੱਚਾ ਸਕਿੰਟ ਨਹੀਂ ਲਾਉਂਦਾ ਤੇ ਉਹ ਆਪਣੇ ਜਿਹੜਾ ਵੀ ਜਾਂ ਉਹਦਾ ਪੋਲੀਟੀਕਲ ਬੰਦਾ ਜਾਂ ਜਿਹਨੂੰ ਵੀ ਉਹ ਪਹੁੰਚ, ਉਸੇ ਦੀ ਨਾਲ ਫੋਨ ਕਰਾ ਦਿੰਦਾ। ਉੱਥੇ ਪੁਲਿਸ ਨੂੰ ਅਸੀਂ ਮਜਬੂਰ ਕਰ ਦਿੰਦੇ ਆ ਉਹਨੂੰ ਉਸ ਬੱਚੇ ਨੂੰ ਛੱਡਣ ਲਈ, ਜਾਂ ਬੱਚਾ ਆ ਜਾਂ ਵੱਡਾ ਹੈ ਜਾਂ ਜੋ ਵੀ ਆ। ਉੱਥੇ ਵੀ ਉਹ ਸਾਡਾ ਜਿਹੜਾ ਸਿਸਟਮ ਇੱਥੇ ਇਹ ਖਰਾਬ ਹੋ ਚੁੱਕਾ ਹੈ ਕਿ ਅਸੀਂ ਖੁਦ ਹੀ ਉਸ ਪਾਸੇ ਤੋਰ ਦਿੰਦੇ ਆ ਵੀ ਜਿਹਦੇ ਨਾਲ ਹਾਦਸਿਆਂ ਵੱਲ ਤੋਰ ਦਿੰਦੇ ਆ ਵੀ ਕੋਈ ਨਹੀਂ, ਇਹ ਆਪਣੀ ਤੇ ਪਹੁੰਚ ਹੈਗੀ, ਆਪਾਂ ਛੁੱਟ ਹੀ ਜਾਣਾ।
ਆਉਣ ਵਾਲੇ ਸਮੇਂ ਦੇ
ਹਾਂ, ਉਹ ਸਾਡਾ ਸਿਸਟਮ ਨਹੀਂ ਸਹੀ ਹੈਗਾ। ਉਹ ਅਸੀਂ ਪੰਜਾਬ ਪੁਲਿਸ ਨੂੰ ਇਹ ਖੁਦ ਉੱਥੇ ਉਹਨਾਂ ਨੂੰ ਮਜਬੂਰ ਕਰ ਦਿੰਦੇ ਆ ਵੀ ਕੋਈ ਗੱਲ ਨਹੀਂ, ਸਾਡਾ ਬੱਚਾ ਉਹ ਵੀ ਜੇ ਕੰਟਰੋਲ ਹੋ ਜੇ ਤੇ ਉਹਦੇ ਲਈ ਵੀ ਹਾਦਸੇ ਘਟ ਸਕਦੇ ਆ।
ਮੈਂ ਚਾਹਾਂਗਾ ਕਿ ਬੱਚਿਆਂ ਦੇ ਵਿੱਚੋਂ ਕੋਈ ਸਵਾਲ ਲੈ ਲਏ ਜਾਣ। ਹਾਂਜੀ ਬੇਟਾ, ਕੋਈ ਸਵਾਲ ਪੁੱਛਣਾ ਚਾਹੇ? ਹਾਂਜੀ ਬੇਟਾ।
ਅਖਬਾਰ ਪੜ੍ਹਦੇ ਹੋਏ ਕਿਹੜੇ ਕਿਹੜੇ ਪੋਰਸ਼ਨ ਹੁੰਦੇ ਆ?
ਇੱਕ ਲੋਕਲ, ਇਹਦੇ ਵਿੱਚ ਰਾਜਨੀਤਿਕ ਬੱਚੇ ਹੁੰਦੀਆਂ ਨਿਊਜ਼ ਹੁੰਦੀਆਂ ਔਰ ਸਪੋਰਟਸ ਦੀਆਂ ਨਿਊਜ਼ ਹੁੰਦੀਆਂ, ਫਿਰ ਸਾਡੇ ਇਤਿਹਾਸ ਨਾਲ ਜੁੜੀਆਂ ਨਿਊਜ਼ ਹੁੰਦੀਆਂ, ਲੋਕਲ ਸਾਡੇ ਆਲੇ ਦੁਆਲੇ ਕੀ ਹੋ ਰਿਹਾ, ਦੇਸ਼ 'ਚ ਕੀ ਹੋ ਰਿਹਾ, ਪੰਜਾਬ 'ਚ ਕੀ ਹੋ ਰਿਹਾ ਹੈ, ਉਹ ਸਾਰੀਆਂ ਨਿਊਜ਼ ਇਹਦੇ ਵਿੱਚ ਸਾਰੀਆਂ ਹੁੰਦੀਆਂ। ਤੇ ਅਗਰ ਇਹ ਤੁਹਾਨੂੰ ਬੱਚਿਓ, ਇਹ ਆਪਾਂ ਗਰੰਟੀ ਨਾਲ ਕਹਿ ਸਕਦੇ, ਜਿਸ ਬੱਚੇ ਨੂੰ ਨਿਊਜ਼ ਪੇਪਰ ਪੜ੍ਹਨ ਦਾ ਭੁੱਸ ਪੈ ਗਿਆ, ਉਹ ਜ਼ਿੰਦਗੀ ਵਿੱਚ ਕਾਮਯਾਬ ਜ਼ਰੂਰ ਹੋਏ, ਕਿਉਂਕਿ ਇਹ ਜ਼ਿੰਦਗੀ ਵਾਸਤੇ ਸਾਡੇ ਲਈ ਅਹਿਮ ਹਿੱਸਾ ਵਾ ਤੇ ਇਹਦੇ ਪੋਜ਼ਿਟਿਵ ਹੀ ਰਿਜ਼ਲਟ ਹੁੰਦੇ ਆ, ਇਹਦਾ ਨੈਗੇਟਿਵ ਰਿਜ਼ਲਟ ਨਹੀਂ ਹੁੰਦਾ। ਹਮੇਸ਼ਾ ਹੀ ਇਹਦਾ ਅਖਬਾਰ ਪੜ੍ਹਨ ਦਾ ਪੋਜ਼ਿਟਿਵ ਰਿਜ਼ਲਟ ਹੁੰਦਾ। ਤੇ ਇਹ ਸਾਨੂੰ ਆਪਾਂ ਨੂੰ ਖੁਦ ਜੀ, ਅਸੀਂ ਜਦੋਂ ਛੋਟੇ ਸੀਗੇ, ਉਦੋਂ ਯੂਟਿਊਬ ਚੈਨਲ ਨਹੀਂ ਸੀਗੇ ਹੁੰਦੇ ਤੇ
ਸਰ, ਇਹਦੇ ਬੱਚਿਆਂ ਵਾਸਤੇ ਕਹਾਣੀਆਂ, ਉਹਨਾਂ ਦੇ ਨਿਊਜ਼, ਗੇਮਾਂ ਵੀ ਹੁੰਦੀਆਂ।
ਸਾਡੀਆਂ ਉਹ ਵੀ ਕਹਾਣੀਆਂ ਹੁੰਦੀਆਂ ਬੱਚਿਆਂ ਲਈ, ਜਿਹਦਾ ਚੰਗੇ ਜਿਹੜੇ ਹੁੰਦੇ ਆ, ਉਹਦੇ ਰਿਜ਼ਲਟ ਹੁੰਦੇ ਆ ਤੇ ਮੋਰਲ ਜਿਹਨੂੰ ਅਸੀਂ ਕਹਿ ਲੈਂਦੇ ਆ, ਮੋਰਲ ਵਧੀਆ ਹੁੰਦੇ ਆ ਸਾਨੂੰ ਜਿਹੜਾ ਜ਼ਿੰਦਗੀ ਦਾ।
ਬੱਚੇ ਆਪਣੀ ਕਵਿਤਾਵਾਂ ਭੇਜ ਸਕਦੇ ਆ।
ਉਹਦੇ ਵਿੱਚ ਤੁਸੀਂ ਵੀ ਕਵਿਤਾ ਭੇਜ ਸਕਦੇ ਹੋ ਬੱਚਿਆਂ ਦਾ। ਭਾਜੀ, ਤੁਸੀਂ, ਆਪਾਂ ਵੀ ਜਦੋਂ ਛੋਟੇ ਸੀ ਉਦੋਂ ਨਹੀਂ ਸੀ, ਤੁਸੀਂ ਵੀ ਸਾਰੇ ਉਡੀਕਦੇ ਰਹਿਣਾ।
ਉਡੀਕਣਾ।
ਵੀ ਅਸੀਂ ਅਖਬਾਰ ਉਡੀਕਣੀ ਆ, ਕਈ ਵਾਰ ਛੁੱਟੀ ਵਾਲੇ ਦਿਨ ਫਿਰ ਅਖਬਾਰ ਲੈਣ ਜਾਣਾ ਵੀ ਇਹ ਅੱਜ
ਲੇਟ ਹੋ ਗਈ, ਲੇਟ ਹੋ ਗਈ, ਲੇਟ ਹੋ ਗਈ ਅਖਬਾਰ ਹੈ।
ਅਖਬਾਰ ਲੈਣ ਜਾਣਾ, ਉੱਥੇ ਬਹਿ ਕੇ ਉਡੀਕਣਾ।
ਬਹਿ ਕੇ ਉਡੀਕਣਾ।
ਗੱਡੀ ਨਹੀਂ ਆਈ।
ਹਾਂਜੀ, ਤੇ ਉਹ ਇਸ ਕਰਕੇ ਤੇ ਉਹ ਦੇਖੋ, ਉਹ ਤੁਸੀਂ ਪੜ੍ਹਦੇ, ਜਿਹੜਾ ਪੜ੍ਹਦਾ ਰਿਹਾ ਬਚਪਨ ਤੋਂ,
ਬੜਾ ਚਾਅ ਹੁੰਦਾ ਹੈ।
ਹਾਲੇ ਵੀ ਸ਼ੌਂਕ ਆ।
ਉਸ ਇਨਸਾਨ ਨੂੰ ਹਰ ਇੱਕ ਚੀਜ਼ ਦਾ ਪਤਾ ਵੀ ਉਹ ਸੈਂਟਰ ਸਰਕਾਰ ਤੋਂ ਲੈ ਕੇ ਤੇ ਪਿੰਡ ਦੇ ਮੈਂਬਰ ਪੰਚਾਇਤ ਤੱਕ ਕੀ ਸਿਸਟਮ ਹੈ।
ਇਹ ਸਿਸਟਮ ਹੈ।
ਕਿਉਂਕਿ ਸਾਡੇ ਇਹ ਮੈਂ ਦੇਖਿਆ ਵਾ ਕਿ ਬਹੁਤ ਸਾਰੇ ਸਾਡੇ ਵੈਲ ਕੁਆਲੀਫਾਈਡ ਜਿਹੜੇ ਪਰਸਨ ਨੇ, ਉਹਨਾਂ ਨੂੰ ਇਹ ਵੀ ਨਹੀਂ ਜਾਣਕਾਰੀ ਹੈਗੀ ਕਿ ਸਾਡੇ ਵਿਧਾਨ ਸਭਾ ਦੇ ਮੈਂਬਰ ਕਿੰਨੇ ਹੁੰਦੇ ਆ, ਲੋਕ ਸਭਾ ਮੈਂਬਰ ਕਿੰਨੇ ਹੁੰਦੇ ਆ।
ਬਿਲਕੁਲ।
ਇਹ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਕਿ ਉੱਤੋਂ ਤੋਂ ਲੈ ਕੇ ਨੀਚੇ ਤੱਕ ਸਿਸਟਮ ਕੀ ਆ, ਕਿਹੜੇ ਕਿਹੜੇ ਡਿਪਾਰਟਮੈਂਟਸ ਨੇ, ਕਿਹੜੇ ਕਿਹੜੇ ਪੋਲੀਟੀਕਲ ਸਾਡੇ ਵਿੰਗ ਚੱਲਦੇ ਨੇ, ਕਿ ਪੋਲੀਟੀਕਲ ਪਾਰਟੀਆਂ ਨੇ ਸਾਡੀਆਂ ਕਿਹੜੀ ਕਿਹੜੀ ਸਟੇਟ 'ਚ, ਕਿਉਂਕਿ ਹਰ ਸਟੇਟ 'ਚ ਖੇਤਰੀ ਪਾਰਟੀਆਂ ਵੱਖਰੀਆਂ ਨੇ, ਰਾਸ਼ਟਰੀ ਪਾਰਟੀਆਂ ਵੱਖਰੀਆਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਜ਼ਰੂਰੀ ਆ। ਪਰ ਬੱਚੋ, ਤੁਹਾਨੂੰ ਇਹ ਆ ਵੀ ਨਿਊਜ਼ ਪੇਪਰ ਦਾ ਜਿਹੜਾ ਤੁਸੀਂ ਡੇਲੀ ਰੂਟੀਨ ਬਣਾ ਲਓ ਕਿ ਨਿਊਜ਼ ਪੇਪਰ ਦੀ, ਤੁਸੀਂ ਵਿੱਚ ਨਹੀਂ ਡੂੰਘਾਈ 'ਚ ਪੜ੍ਹਨਾ, ਹੈਡਲਾਈਨ ਪੜ੍ਹ ਲਓ, ਹੈਡਲਾਈਨ ਤੋਂ ਹੀ ਬਹੁਤ ਕੁਝ ਤੁਹਾਨੂੰ ਸਿੱਖਣ ਦਾ।
ਈਵਨ ਮੈਂ ਥੋੜ੍ਹਾ ਜਿਹਾ ਇੱਕ ਵਾਧਾ ਕਰਾਂ ਵੀ ਜਿਹੜਾ ਬੱਚਾ ਚਾਹੁੰਦਾ ਕਿ ਮੇਰਾ ਗਿਆਨ ਭੰਡਾਰ ਵੱਡਾ ਹੋਵੇ, ਉਹ ਰੋਜ਼ਾਨਾ ਅਖਬਾਰ ਪੜ੍ਹੇ, ਉਹ ਆਪਣੀ ਕਲਾਸ ਦੇ ਬੱਚਿਆਂ ਨਾਲੋਂ ਘੱਟੋ ਘੱਟ ਵੀ 10 ਸਾਲ ਅੱਗੇ ਲੰਘ ਜਾਏਗਾ ਇੱਕ ਸਾਲ ਅਖਬਾਰ ਪੜ੍ਹਨ।
ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ ਜੀ।
ਉਹਦਾ ਐਡਾ ਵੱਡਾ ਗਿਆਨ ਭੰਡਾਰ ਬਣ
ਜਿੰਨੇ ਵੀ ਕੰਪੀਟੀਸ਼ਨ ਐਗਜ਼ਾਮ ਹੁੰਦੇ ਆ ਨਾ, ਉਹ ਸਾਰੇ ਮਤਲਬ ਪੇਪਰ ਦੇ ਪੜ੍ਹਨ ਦੇ ਨਾਲ ਹੀ।
ਹਾਂਜੀ, ਮੈਂ ਗੱਲ ਕਰਨ ਲੱਗਾ।
ਅੱਜ ਕੱਲ੍ਹ ਕੰਪੀਟੀਸ਼ਨ ਐਗਜ਼ਾਮ ਵਾਸਤੇ ਨਿਊਜ਼ਪੇਪਰ ਬਹੁਤ ਜ਼ਰੂਰੀ ਆ। ਸਾਰੇ ਤੁਹਾਨੂੰ ਰੈਫਰ ਵੀ ਕਰਦੇ ਆ, ਟ੍ਰਿਬਿਊਨ ਪੜ੍ਹੋ, ਇੰਡੀਅਨ ਐਕਸਪ੍ਰੈਸ ਪੜ੍ਹੋ, ਅਜੀਤ ਪੜ੍ਹੋ, ਪੰਜਾਬ ਕੇਸਰੀ, ਤੁਹਾਡੇ ਵਾਸਤੇ ਬੈਨੀਫਿਟ ਹੈ।
ਉਹਦਾ ਇੱਕ ਕਾਰਨ ਇਹ ਵੀ ਹੈ ਨਾ ਕਿ ਜਿਹੜੀਆਂ ਬੁੱਕਸ ਕੰਪੀਟੀਟਿਵ ਐਗਜ਼ਾਮ ਲਈ ਛਪੀਆਂ ਵਾ, ਪਬਲਿਸ਼ ਹੋਈਆਂ, ਉਹ ਪਹਿਲਾਂ ਛਪ ਗਈਆਂ।
ਪੁਰਾਣੀਆਂ ਹੋਈਆਂ।
ਹੁਣ ਜਿਹੜੀਆਂ ਰੀਸੈਂਟ ਗੱਲਾਂ ਵਾਪਰ ਰਹੀਆਂ ਵਾ, ਉਹ ਸਾਨੂੰ ਅਖਬਾਰਾਂ ਤੋਂ ਹੀ ਮਿਲਦੀਆਂ ਵਾ। ਇਸ ਕਰਕੇ ਅਖਬਾਰਾਂ ਦੀ ਤੇ ਬਹੁਤ ਜ਼ਿਆਦਾ ਮਹੱਤਤਾ ਹੈਗੀ ਆ।
ਇੱਕ ਫਿਰ ਬੱਚਿਓ, ਇਹ ਹੈ ਕਿ ਜਦੋਂ ਵੱਡੇ ਕੰਪੀਟੀਸ਼ਨ ਹੁੰਦੇ ਆ, ਉਹਦੇ ਵਿੱਚੋਂ ਜਦੋਂ ਇੰਟਰਵਿਊਜ਼ ਹੁੰਦੀਆਂ, ਉਹ ਅਖਬਾਰ ਨਿਊਜ਼ ਪੇਪਰ ਚੋਂ ਹੀ ਕੁਐਸਚਨ ਪੁੱਛੇ ਜਾਂਦੇ ਆ।
ਬਿਲਕੁਲ।
ਉਹਦੇ ਵਿੱਚੋਂ ਹੁਣ ਤੁਸੀਂ ਆਈਏਐਸ, ਆਈਪੀਐਸ ਲਾ ਲਓ,
ਹਾਂਜੀ, ਬਿਲਕੁਲ।
ਜਿੰਨੇ ਵੀ ਆ ਸਾਰੇ।
ਹੁਣ ਬਹੁਤ ਸਾਰੇ ਅਸੀਂ ਸਟੂਡੈਂਟਸ ਨੂੰ ਵੀ ਮਿਲੇ ਜਿੰਨਾ ਕਲੀਅਰ ਕੀਤੀ, ਉਹ ਕਿਸੇ ਵੇਲੇ ਕਿਹਾ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਵੀ ਛੋਟੇ ਤੋਂ ਛੋਟੀ ਅਖਬਾਰ ਦਾ ਵੀ ਕਿਸੇ ਵੇਲੇ ਉਹ ਸਾਨੂੰ ਕੁਐਸਚਨ ਪੁੱਛਦੇ, ਜਿਹੜਾ ਅਸੀਂ ਇਮੇਜਿਨ ਹੀ ਨਹੀਂ ਕੀਤਾ ਹੁੰਦਾ ਵੀ ਆਹ ਵੀ ਕੁਐਸਚਨ ਇਹ ਪੁੱਛ ਸਕਦੇ।
ਬਿਲਕੁਲ।
ਹੁਣ ਇੱਕ ਮੇਰਾ ਦੋਸਤ ਸੀਗਾ, ਉਹਨੇ ਮੈਨੂੰ ਦੱਸਿਆ ਕਿ ਸਾਨੂੰ ਪੰਜਵੀਂ ਇੰਟਰਵਿਊ 'ਚ ਪੰਜਵੀਂ ਕਲਾਸ ਦੇ ਜਿਹੜੇ ਕੁਐਸਚਨ ਪੇਪਰ ਸੀ, ਉਹਨਾਂ 'ਚੋਂ ਸਾਨੂੰ ਪੁੱਛਿਆ ਸੀਗਾ, ਫਿਫਥ ਕਲਾਸ ਦੇ। ਤੇ ਇਸ ਕਰਕੇ ਉਹ ਅਖਬਾਰ ਜਿਹੜੀ ਆ, ਉਹ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦੀ ਹੈ ਤੇ ਤੁਹਾਨੂੰ ਹਰ ਉਹ ਚੰਗੀ ਸਿੱਖਿਆ ਦੇ ਸਕਦੀ ਜਿਹੜੀ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਲਈ ਤੁਹਾਡੇ ਲਈ ਨਿਊਜ਼ ਪੇਪਰ ਜਿਹੜਾ ਪੜ੍ਹਨਾ ਉਹ ਬਹੁਤ ਜ਼ਰੂਰੀ ਹੈ।
ਸਰ, ਮੇਰਾ ਸਵਾਲ ਇਹ ਹੈ ਕਿ ਜਿੱਦਾਂ ਟਰੰਪ ਹੁਣ ਬਣਿਆ ਵਾ ਅਮਰੀਕਾ ਦਾ ਪ੍ਰਧਾਨ ਮੰਤਰੀ, ਤੇ ਉਹਦੇ ਸਾਡੇ ਦੇਸ਼ ਤੇ ਕੀ ਪ੍ਰਭਾਵ ਪੈ ਸਕਦੇ ਆ?
ਉਹ ਤੇ ਟਰੰਪ ਦੇ ਪ੍ਰਾਈਮ ਮਿਨਿਸਟਰ ਬਣਨ ਨਾਲ ਇਹ ਸਾਡੇ ਇੰਡੀਆ ਤੇ ਵੀ ਬੜਾ ਡਿਪੈਂਡ ਕਰਦਾ ਹੈ ਕਿ ਅਸੀਂ ਉਹਦੇ ਨਾਲ ਬਣਾਉਣੇ, ਕਿਉਂਕਿ ਟਰੰਪ ਜਿਹੜਾ ਹੈ ਕਿ ਉਹ ਆਪਣੀ ਹੀ ਸਟ੍ਰੈਟਜੀ ਜਿਹੜਾ ਵਾ ਉਸ 'ਤੇ ਕੰਮ ਕਰਦਾ ਹੈ। ਉਹਨੇ ਹੁਣ ਜੋ ਇੰਡੀਆ ਦੇ ਜਿਹੜੇ ਇੰਡੀਅਨ ਸੀਗੇ, ਉਹਨਾਂ ਨੂੰ ਜਿਹੜੇ ਗਏ ਸੀਗੇ ਕਰੰਟਲੀ, ਜਿਹੜੇ ਤਾਜ਼ੇ ਤਾਜ਼ੇ ਬੱਚੇ ਉੱਧਰ ਗਏ ਸੀਗੇ ਸਾਡੇ ਇੰਡੀਅਨ, ਉਹਨਾਂ ਨੂੰ ਡਿਪੋਰਟ ਕਰਕੇ ਇੱਧਰ ਭੇਜੇ ਹੈ, ਉਹਨਾਂ ਨੂੰ ਇੱਧਰ ਭੇਜਿਆ।
ਇਲੀਗਲੀ ਜਿੰਨੇ ਵੀ ਗਏ ਸਾਰੇ ਇਲੀਗਲੀ।
ਉਹਦੇ ਨਾਲ ਇਹ ਸੰਬੰਧ ਜਿਹੜੇ ਏਡੇ ਸੁਖਾਵੇਂ ਨਹੀਂ ਹੋਣੇ। ਉਹ ਤੇ ਟਰੰਪ ਦੇ ਨਾਲ ਉਹਦੀ ਆਪਣੀ ਨੀਤੀ ਹੈ। ਉਹਦੇ ਬਾਅਦ ਤੇ ਸਾਡੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹ ਵੈਸੇ ਡਏ ਨੇ ਕੋਸ਼ਿਸ਼ ਕਰਕੇ ਸਾਡੇ USA ਨਾਲ ਸੰਬੰਧ ਜਿਹੜੇ ਸੁਖਾਵੇਂ ਬਣੇ ਰਹਿਣ, ਤੇ ਉਹ ਜੇ ਇੱਧਰੋਂ ਸੁਖਾਵੇਂ ਬਣਦੇ ਤੇ ਉੱਧਰੋਂ ਉਹਨਾਂ ਨੂੰ ਹੀ ਚਾਹੀਦਾ ਵਾ ਟਰੰਪ ਨੂੰ ਵੀ ਇਹ ਜਿਹੜੇ ਡਿਪੋਰਟ ਹੋ ਰਹੇ ਨੇ, ਉਹਨਾਂ ਦਾ ਕੋਈ ਹੱਲ ਕਰੇ।
ਨਾ ਕਿ ਉਹਨਾਂ ਨੂੰ ਹੁਣ ਠੀਕ ਹੈ, ਬੱਚੇ ਇਲੀਗਲ ਗਏ ਨੇ ਉੱਥੇ, ਗਲਤ ਤਰੀਕੇ ਨਾਲ ਗਏ ਨੇ, ਪਰ ਹੁਣ ਉਹ ਵੀ ਕੋਈ 40 ਲੱਖ ਲਾ ਕੇ ਗਿਆ, ਕੋਈ 50 ਲੱਖ ਰੁਪਇਆ ਲੈ ਕੇ ਗਿਆ ਵਾ, ਲੱਖ ਪੈਸੇ ਲਾ ਕੇ ਗਿਆ ਵਾ, ਤੇ ਹੁਣ ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਉਹ ਬਰਬਾਦ। ਜਿਹੜੇ ਆਏ ਨੇ ਉਹ ਹੁਣ ਘਰਾਂ 'ਚ ਬੈਠੇ ਨੇ ਤੇ ਉਹਨਾਂ ਦੇ ਜਿਹੜੀਆਂ ਲਾਈਫ ਜਿਹੜੀ ਆ ਉਹ ਹੁਣ ਸੈਟਅਪ ਜਿਹੜਾ ਨਵੇਂ ਸਿਰੋਂ ਸੈਟਅਪ ਹੋਣਾ ਉਹ ਬੜਾ ਔਖਾ ਹੈ। ਤੇ ਇਸ ਵਾਸਤੇ ਟਰੰਪ ਜਿਹੜਾ ਇੰਟਰਨੈਸ਼ਨਲ ਇਹ ਮਸਲਾ ਹੈ, ਇਸ ਵਾਸਤੇ ਕਿਸੇ ਵੀ ਕੰਟਰੀ ਦੇ ਸੁਖਾਵੇਂ ਸੰਬੰਧ ਬਣਾਉਣ ਲਈ ਖੁਦ ਸਾਡੇ ਕਿਸੇ ਵੀ ਕੰਟਰੀ ਨੂੰ ਉਹ ਪਹਿਲਾਂ ਸੁਖਾਵਾਂ ਹੱਥ ਵਧਾਉਣਾ ਹੋਏਗਾ ਤੇ ਫਿਰ ਮਾਹੌਲ ਜਿਹੜਾ ਵਾ ਉਹ ਸੁਖਾਵਾਂ ਹੋ ਜਾਂਦਾ। ਠੀਕ ਹੈ ਜੀ।
ਠੀਕ ਹੈ ਜੀ।
ਚੰਗਾ ਜੀ, ਧੰਨਵਾਦ।
ਸੋ ਇਹ ਸੀ ਸਾਡੇ ਬਾਠ ਸਾਹਿਬ, ਇਹਨਾਂ ਦੇ ਮੈਂ ਧੰਨਵਾਦ ਕਰਦਾ ਵਾਂ ਕਿ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢਿਆ ਵਾ ਤੇ ਆ ਕੇ ਬੱਚਿਆਂ ਨੂੰ ਅਖਬਾਰ ਦੀ ਮਹੱਤਤਾ ਬਾਰੇ ਤੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਵਾ ਕਿ ਅਖਬਾਰ ਨਾਲ ਜੁੜੋ, ਡੇਲੀ ਰੂਟੀਨ ਦੇ ਵਿੱਚ ਆਪਣਾ ਹਿੱਸਾ ਹੀ ਬਣਾ ਲਓ ਤੇ ਇਸ ਨਾਲ ਆਪਾਂ ਅੱਗੇ ਵਧ ਸਕਦੇ ਹਾਂ ਜ਼ਿੰਦਗੀ ਦੇ ਵਿੱਚ। ਬਹੁਤ ਬਹੁਤ ਧੰਨਵਾਦ ਬਾਠ ਸਾਹਿਬ ਤੁਹਾਡਾ ਸਾਡੇ ਸਕੂਲ ਵਿੱਚ ਆਉਣ ਲਈ।
ਧੰਨਵਾਦ।